ਇੰਟਰਵਿਊ ਹੋਇਆ ਤਾਂ।
ਹਾਂਜੀ, ਵਿਰਾਸਤੀ ਮੇਲਾ ਲੱਗਿਆ ਹੋਇਆ ਇੱਥੇ ਭਾਂਡਿਆਂ ਦਾ ਤੇ ਆਪਣੀਆਂ ਭੈਣਾਂ ਨਾਲ ਗੱਲਬਾਤ ਕਰਦੇ ਆ ਨਾ ਵੀ ਕੀ ਚੀਜ਼ ਹੈ, ਇਹਨੂੰ ਕੀ ਕੀ ਕਹਿੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਕੀ ਚੀਜ਼ ਹੈ ਜੀ, ਆਪਾਂ ਦੱਸੋ ਇਹਦੇ ਬਾਰੇ ਹਨਾ ਵੀ।
ਗੋਲਡਨ ਡੇਜ਼ ਪਬਲਿਕ ਸਕੂਲ ਵੱਲੋਂ ਅਸੀਂ ਵਿਰਾਸਤੀ ਮੇਲਾ ਲਗਾਇਆ ਹੈ, ਜੋ ਬੱਚੇ ਅੱਜ ਕੱਲ੍ਹ ਵੀ ਨਹੀਂ ਪਤਾ ਪੁਰਾਣੇ ਸਮਾਨ ਬਾਰੇ, ਉਹਨਾਂ ਨੂੰ ਦਿਖਾਉਣ ਵਾਸਤੇ ਵੀ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ ਹੈ ਵਿਰਸਾ।
ਹਾਂਜੀ ਹਾਂਜੀ ਹਾਂਜੀ, ਵੀ ਇਹ ਚੀਜ਼ਾਂ ਤਾਂ ਅਲੋਪ ਹੋ ਰਹੀਆਂ ਆਪਣਿਆਂ ਤੋਂ ਹਨਾ।
ਤੇ ਬਹੁਤ ਹੀ ਕੀਮਤੀ ਹੈ। ਹਾਂਜੀ ਹਾਂਜੀ, ਬਹੁਤ ਕੀਮਤੀ ਚੀਜ਼ਾਂ ਹੈ।
ਹਾਂਜੀ ਵੀ
ਤੇ ਉਸ ਲਈ ਬੱਚਿਆਂ ਬੱਚਿਆਂ ਨੂੰ ਇਸ ਨਾਲ ਜਾਣੂ ਕਰਵਾਉਣ ਵਾਸਤੇ ਵੀ ਅਸੀਂ ਇਹ ਮੇਲਾ ਲਗਾਇਆ ਗਾ।
ਹਾਂਜੀ।
ਹਾਂਜੀ।
ਅੱਛਾ ਜੀ, ਇਹ ਕੀ ਚੀਜ਼ ਹੈ ਜੀ?
ਛੰਨੇ ਆ ਵੀਰੇ।
ਛੰਨੇ ਤਾਂ ਕਾਫੀ ਪੁਰਾਣਾ ਲੱਗਦਾ ਜੀ ਹਨਾ।
ਹਾਂਜੀ ਸਰ।
ਇਹਦੇ ਉੱਤੇ ਲਿਖਿਆ ਹੋਇਆ ਵੀ ਹੈਗਾ ਕੁਛ ਆਪਣਾ
ਸ਼ੁੱਧ ਕਾਂਸੇ ਦਾ ਜੀ।
ਸ਼ੁੱਧ ਕਾਂਸਾ, ਬਹੁਤ ਵਧੀਆ। ਅੱਛਾ, ਤੇ ਇਹ ਚੀਜ਼ ਕੀ ਆ?
ਧਾਮਾ ਜੀ, ਇਹਨੂੰ ਧਾਮਾ।
ਅੱਛਾ, ਇਹਨੂੰ ਆਪਣਾ ਪੰਜਾਬੀ ਦੇ ਵਿੱਚ ਧਾਮਾ ਕਹਿੰਦੇ ਆ ਨਾ।
ਹਾਂਜੀ।
ਹਾਂਜੀ ਹਾਂਜੀ।
ਅੱਛਾ, ਇਹ ਗਲਾਸ ਹੋ ਗਏ ਨਾ।
ਗਲਾਸ।
ਹਾਂਜੀ, ਇਹਨੂੰ ਲੋਟਾ ਕਹਿੰਦੇ ਨੇ।
ਤੇ ਆਹ ਕੀ ਚੀਜ਼ ਆ? ਅੱਛਾ, ਲੋਟਾ, ਇਹ ਆ ਲੋਟਾ। ਤੇ ਆਹ ਆ ਗਈ ਆਪਣੀ
ਟੋਕਨੀ।
ਟੋਕਰੀ ਕਹਿੰਦੇ ਨੇ।
ਟੋਕਣੀ ਹੈ ਨਾ।
ਹਾਂਜੀ।
ਆ ਜਾਓ ਅੱਗੇ।
ਆਹ ਗੜਵੀ ਆ ਗਈ।
ਹਾਂ, ਆਹ ਦੇਖੋ, ਆਹ ਵੀ ਬਹੁਤ ਵਧੀਆ ਚੀਜ਼ ਆ ਨਾ।
ਹਾਂਜੀ। ਬਾਕੀ ਹਾਂਜੀ।
ਇਹ ਹੱਥੀਂ ਤਿਆਰ ਕਰੇ ਵੀ ਆਪਣੇ ਇੱਥੇ।
ਹਾਂਜੀ ਹੱਥੀਂ।
ਇਹਨੂੰ ਟੋਕਰੀ ਕਹਿੰਦੇ ਨੇ ਜੀ ਹੱਥੀਂ।
ਅੱਛਾ, ਟੋਕਰੀ, ਇਹ ਸਾਰੀਆਂ ਟੋਕਰੀਆਂ ਦਾ ਹੀ ਰੂਪ ਆ ਗਿਆ ਨਾ, ਅਲੱਗ-ਅਲੱਗ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਤਰ੍ਹਾਂ ਦੀਆਂ। ਸ਼ਾਬਾ। ਤੇ ਆਹ ਚੀਜ਼ ਤਾਂ ਮਤਲਬ ਕਿ ਪਹਿਲਾਂ ਵਾਲੇ ਟਾਈਮ ਦੇ ਵਿੱਚ ਆਪਾਂ ਸਾਗ ਬਣਾਉਂਦੇ ਸੀ ਨਾ, ਹਾਂ, ਦੇਖੋ ਹੱਥ ਕੱਟਣ ਦਾ ਡਰ ਵੀ ਰਹਿੰਦਾ ਸੀ ਇਹਦੇ ਵਿੱਚ, ਪਰ ਉਹਨਾਂ ਨੂੰ ਤਜਰਬਾ ਹੀ, ਹਾਂ ਵੀ ਪਹਿਲਾਂ ਇਹਨਾਂ ਨੂੰ ਤਜਰਬਾ ਹੀ ਇੰਨਾ ਕੁ ਸੀ ਨਾ ਲੇਡੀਜ਼ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਸੀ ਇਹਦਾ ਸਾਗ ਕੱਟਣ ਵੇਲੇ ਹਨਾ।
ਸਾਗ ਲਈ, ਹਾਂਜੀ। ਹਾਂਜੀ, ਬਟ ਕਈ ਅੱਜ ਵੀ ਯੂਜ਼ ਕਰਦੇ ਆ। ਹਾਂਜੀ ਹਾਂਜੀ, ਲੇਡੀ ਦਿੱਕਤ ਨਹੀਂ ਆਉਂਦੀ ਸੀ। ਹਾਂਜੀ, ਸਾਰਾ ਕੰਮ ਹੱਥ ਨਾਲ ਹੁੰਦਾ ਸੀ, ਅੱਜ ਕੱਲ੍ਹ ਮਸ਼ੀਨਾਂ ਯੂਜ਼ ਹੋ ਰਹੀਆਂ।
ਹਾਂ ਹਾਂ,
ਮਾਂਚੂ ਕੀ ਦੇਖੋਗੇ?
ਇੱਧਰ ਛੋਟੇ ਛੋਟੇ ਬੱਚੇ ਵੀ ਆਏ ਹੋਏ ਆ, ਕਾਂਠਾ ਕੁੰਠਾ ਲਾ ਕੇ। ਆ ਦੇਖੋ ਜੀ, ਇੱਧਰ ਦੇਖ ਬੇਟਾ ਓਏ, ਆ ਭਾਈ ਕੰਠੇ ਵਾਲੇ ਬੱਚੇ ਵੀ ਪਹੁੰਚੇ ਆ ਇੱਥੇ।
ਉਧਰ ਦੇਖ ਮਾਂਚੂ ਉਹਦੇ ਉਹ ਬਾਈ ਵੀਡੀਓ ਬਣਾਈ ਜਾਂਦੇ। ਮਾਂਚੂ ਆ ਆ।
ਅੱਛਾ, ਇਹ ਆਪਣੇ ਆ ਗਿਆ।
ਮਧਾਣੀ।
ਮਧਾਣੀ ਹੈ।
ਅੱਛਾ, ਇਹ ਮਧਾਣੀ ਆ ਗਈ ਹੈ।
ਮਧਾਣੀ, ਹਾਂਜੀ।
ਆਹੀ ਕੰਮ ਆਉਂਦੀਆਂ ਸੀਗੀਆਂ ਜੀ।
ਇਹ ਨਾਲੇ ਬਣਾਉਣ ਵਾਲੀਆਂ ਪੋਰੀਆਂ, ਜਿਹੜੀਆਂ ਪਹਿਲਾਂ ਬੁੜੀਆਂ ਨਾਲੇ ਬਣਾਉਂਦੀਆਂ ਸੀਗੀਆਂ
ਆਹ ਟੇਰਨ
ਅੱਛਾ
ਪੱਛਮ ਦੇ ਨਾਲ ਉਹ।
ਆ ਗਿਆ ਜੀ ਆਪਾਂ।
ਅੱਛਾ,
ਇਹ ਟੇਰਨ ਆ ਗਈ, ਹਾਂਜੀ।
ਇਹ ਵੀ ਲਗਾ ਲਓ।
ਹਾਂਜੀ ਹਾਂਜੀ, ਇਹਨੂੰ ਤੇਰਨਾ ਵੀ
ਆਹ ਹੱਥ ਆ ਗਿਆ ਦਰੀਆਂ ਬੁਣਨ ਵਾਲਾ ਜੀ।
ਹਾਂਜੀ।
ਆਹ ਕੀ ਚੀਜ਼ ਆ?
ਛੱਡ ਨਾਲ ਛੱਡ।
ਇਹ ਮਧਾਣੀ ਆਈ ਜਿਹੜੀ ਪਹਿਲਾਂ ਲੱਸੀ ਰਿੜਕਣ ਦੇ ਲਈ ਵਰਤੀਆਂ ਜਾਂਦੀਆਂ ਸੀ।
ਅੱਛਾ, ਇਹਦੇ ਵਿੱਚ ਮਤਲਬ ਕੀ ਆਹ ਚੀਜ਼ ਸਿਲੈਕਟ ਹੋ ਜਾਂਦੀ ਸੀ ਨਾ।
ਰੱਖਿਆ ਜਾਂਦਾ ਸੀ, ਹਾਂਜੀ।
ਹਾਂਜੀ, ਐਵੇਂ।
ਠੀਕ ਆ,
ਆਹ ਦੇਖੋ ਇੱਧਰ।
ਚੱਕਿਓ ਮਾੜੇ ਉੱਪਰ, ਇਹ ਵੀ ਐ ਸੈੱਟ ਹੋ ਜਾਂਦੀ ਸੀ,
ਹਾਂਜੀ।
ਮਟਕੇ ਦੇ ਉੱਤੇ ਏਦਾਂ ਰੱਖਿਆ ਜਾਂਦਾ।
ਮਟਕੇ ਦੇ ਵਿੱਚ ਆ ਜਾਂਦੀ ਸੀ।
ਹਾਂਜੀ।
ਹਾਂਜੀ
ਇਹਦੇ ਨਾਲ ਹਾਰਟ ਦੀ ਪ੍ਰੋਬਲਮ ਨਹੀਂ ਆਉਂਦੀ ਸੀ ਪਹਿਲਾਂ ਹਨਾ, ਇਸੇ ਕਰਕੇ
ਤੇ ਐਵੇਂ। ਹਾਂਜੀ।
ਹਾਂਜੀ ਹਾਂਜੀ।
ਸਰੀਰ ਦੀ ਪੂਰੀ ਕਸਰਤ ਹੋ ਜਾਂਦੀ ਸੀ।
ਅੱਗੇ ਇਹਨਾਂ ਬਾਰੇ।
ਬਾਗ ਬਾਗ
ਇਹ ਆਪਣੇ ਬਾਗ ਨੇ।
ਅੱਛਾ ਜੀ,
ਫੁਲਕਾਰੀਆਂ, ਹੱਥ ਦੇ ਸਿਰਹਾਣੇ।
ਆ ਸਿਰਹਾਣੇ ਜਿਹੜੇ ਹੱਥ ਤੇ ਬਣਾਈ ਹੋਈ ਆ ਸਾਰੀ।
ਇਹ ਵੀ ਸਰਾਣੀ ਆ ਗਏ ਨਾ।
ਹਾਂਜੀ ਹਾਂਜੀ
ਹਾਂਜੀ
ਤੇ ਆਹ ਤਾਂ ਜੀ ਏਸੀ ਆ ਗਏ ਆਪਣੇ ਪਹਿਲਾਂ ਵਾਲੇ ਹਨਾ,
ਹਾਂਜੀ
ਹਾਂਜੀ
ਬਹੁਤ ਵਧੀਆ ਤਿਆਰ ਕਰੇ ਹੋਏ ਆ। ਇਹ ਸਾਰੇ ਹੱਥੀਂ ਤਿਆਰ ਕਰੇ ਹੋਏ ਆ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਦੇਖੋ ਜੀ, ਆਹ ਦੇਖੋ, ਬਹੁਤ ਵਧੀਆ ਚੀਜ਼ ਆ।
ਇਹ ਵੀ ਹੱਥ ਦੀ ਬਣੀ ਹੁੰਦੀ ਹੈ ਵੀ।
ਬਣਾਈ ਹੋਈ ਹੈ ਜੀ, ਤਾਰਾਂ ਨਾਲ ਬਣਾਈ ਹੋਈ
ਇਹ ਵੀ ਹੱਥ ਤੋਂ ਤਿਆਰ ਹੋਈ।
ਹਾਂਜੀ, ਤਾਰਾਂ ਨਾਲ ਬੰਨ੍ਹਦੇ ਆ।
ਆ।
ਹਾਂਜੀ, ਜੇ ਕੋਈ ਆਪਣੇ ਤੇ ਅੱਜ ਵੀ ਕੋਈ ਬਣਾ ਰਹੇ ਹੋਣਗੇ ਕਿ ਪਹਿਲਾਂ ਦੀ ਸਾਂਭੇ ਹੋਏ ਆ?
ਇਹ ਪੁਰਾ ਪੁਰਾਣੇ ਸਾਂਭੇ ਹੋਏ ਆ।
ਪਹਿਲਾਂ ਵੀ ਸਾਂਭੇ ਹੋਏ ਨੇ।
ਹਾਂਜੀ
ਕੋਈ ਲੋਕ ਬਣਾਉਂਦੇ ਵੀ ਆ, ਹੁਣ ਵੀ ਬਣਾਉਂਦੇ ਆ, ਕਿਸੇ ਨੂੰ ਜਿਨ੍ਹਾਂ ਨੂੰ ਸ਼ੌਂਕ ਹੁੰਦਾ।
ਅੱਛਾ ਵੀ ਹਾਂ, ਜਿਨ੍ਹਾਂ ਨੂੰ ਸ਼ੌਂਕ ਹੈ। ਬਿਲਕੁਲ।
ਹਾਂਜੀ
ਤੁਸੀਂ ਕਦੇ ਟਰਾਈ ਕੀਤਾ ਕਰਨ ਦੀ, ਕੋਈ ਹੈ ਮਨ ਦੇ ਵਿੱਚ ਵੀ ਕਦੇ ਆਪਾਂ ਵੀ ਬਣਾਈਏ?
ਨਹੀਂ।
ਹਾਂਜੀ।
ਹਾਂਜੀ, ਜਿਵੇਂ ਹੁਣ
ਬਿਲਕੁਲ, ਵਧੀਆ। ਆ ਵੀ ਇਹ
ਮੇਜ਼ ਪੋਸ਼ ਹੈ।
ਚਾਦਰਾਂ ਵਗੈਰਾ ਬਣਾਉਂਦੇ ਆ।
ਅੱਛਾ, ਇਹ ਮੇਜ਼ ਪੋਸ਼, ਮਤਲਬ ਮੇਜ਼ ਤੇ ਵਿਛਾਉਣ ਵਾਸਤੇ ਹੈ ਨਾ।
ਹਾਂਜੀ, ਆ ਸਾਰੇ ਝੋਲੇ ਆ।
ਹਾਂਜੀ, ਪੁਰਾਣੇ ਝੋਲੇ।
ਇਹ ਝੋਲੇ ਝੋਲੇ ਆ ਗਏ
ਹਾਂਜੀ,
ਦਰੀ ਦਾ ਝੋਲਾ।
ਦਰੀ ਦਾ।
ਹਾਂਜੀ, ਇਹ ਦਰੀ ਦੇ ਆ, ਆ ਵੈਸੇ ਕੱਪੜੇ ਦੇ।
ਇਹ ਵੀ ਝੋਲੇ ਆ।
ਇਹ ਚਾਦਰਾਂ ਆ ਗਈਆਂ।
ਇਹ ਚਾਦਰਾਂ ਹੱਥ ਦੀਆਂ ਕੱਢੀਆਂ ਹੋਈਆਂ।
ਜਿਵੇਂ ਪਹਿਲਾਂ ਇੱਕ ਪੁਰਾਣੀ ਕਹਾਵਤ ਸੀ ਕਿ ਉਹ ਮੁੱਛ ਮਰੋੜ ਦੀ ਚਾਦਰ ਵੀ ਵੱਜਦੀ ਹੁੰਦੀ ਸੀ ਨਾ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਉਦਾਂ ਦੀਆਂ ਸਾਰੀਆਂ ਇਹ ਹੈਗੀਆਂ ਨੇ।
ਹਾਂਜੀ
ਇਹ ਦਰੀਆਂ, ਇਹ ਵੀ ਸਾਰਾ ਹੱਥ ਦਾ
ਦਰੀਆਂ, ਹਾਂਜੀ, ਹੱਥ ਦਾ
ਹਾਂਜੀ।
ਹੱਥ ਦੀਆਂ ਬਣਾਈਆਂ ਹੋਈਆਂ ਨੇ।
ਸਮਾਨ ਹੈ।
ਆ ਸਾਰੇ ਰੁਮਾਲ ਨੇ ਜਿਹੜੇ ਥਾਲਾਂ ਤੇ ਲਈ ਦੇਣ ਲਈ ਵਰਤੇ ਜਾਂਦੇ ਸੀ।
ਹਾਂਜੀ, ਇਹ ਥੋੜਾ ਕੱਢ ਕੇ ਦਿਖਾ ਦਿਓ ਨਾ।
ਪਹਿਲਾਂ ਲੋਕ ਦੇਗ ਪੱਕ ਰਹੇ ਨਾ ਥਾਲ ਤੋਂ ਅੱਜ ਵੀ ਬਹੁਤ ਜਗ੍ਹਾ ਵਰਤਿਆ ਜਾਂਦਾ।
ਝੋਲਾ ਜੀ।
ਹਾਂਜੀ,
ਹਾਂਜੀ,
ਹਾਂਜੀ, ਇਹ ਹੱਥ ਨਾਲ ਕੋਈ ਵੀ ਚਿੜੀ।
ਇਹਨੂੰ ਜਿਵੇਂ ਅੱਜ ਕੱਲ੍ਹ ਲਿਫਾਫੇ ਚੱਲਦੇ ਨੇ, ਉਸ ਟਾਈਮ ਇਹ ਚੱਲਦੇ ਸੀ ਜੀ, ਉਹਨੂੰ ਝੋਲੇ ਲੈ ਕੇ ਜਾਂਦੇ।
ਹਾਂਜੀ, ਵੀ ਪਹਿਲਾਂ ਤਾਂ ਕੋਈ ਲਿਫਾਫੇ ਘੱਟ ਸੀ, ਹਾਂ ਵੀ ਜ਼ਿਆਦਾਤਰ
ਹਾਂਜੀ
ਹਾਂਜੀ,
ਲੋਕਾਂ ਦਾ ਰਿਵਾਜ ਝੋਲੇ ਲੈ ਕੇ ਜਾਣਾ ਨਾ।
ਹਾਂਜੀ ਹਾਂਜੀ।
ਕੁੜੀਆਂ ਨੂੰ ਵਿਆਹ ਦੇ ਵਿੱਚ ਵੀ ਦਸ ਦਸ ਬਾਰਾਂ ਬਾਰਾਂ
ਦਾਜ।
ਦਾਜ ਦੇ ਵਿੱਚ ਵਿੱਚ ਦਿੰਦੇ ਸੀ।
ਪੰਦਰਾਂ ਪੰਦਰਾਂ ਝੋਲੇ ਦਿੱਤੇ ਜਾਂਦੇ ਸੀ।
ਹਾਂਜੀ।
ਹਾਂਜੀ।
ਬਾਕੀ ਕਢਾਈ ਨਾਲ ਕੁਛ ਵੀ ਵੀ ਸ਼ੇਪ ਵਗੈਰਾ ਬਣਾਉਂਦੇ ਸੀਗੇ, ਚਿੜੀਆਂ ਜਾਂ ਤੋਤੇ ਵਗੈਰਾ ਜਾਂ ਕੋਈ ਵੀ ਆਦਮੀ ਵਗੈਰਾ, ਇਹ ਸਾਰਾ ਹੱਥ ਦੇ ਨਾਲ ਬਣੇ ਹੋਏ ਆ।
ਕੋਈ ਵੀ ਡਰਾਇੰਗ ਕਿਸੇ ਵੀ ਤਰ੍ਹਾਂ ਦੀ।
ਸਾਰਾ ਹੱਥ ਨਾਲ ਵਰਕ ਹੋਇਆ ਹੋਇਆ ਤੇ ਨਾ।
ਹਾਂਜੀ, ਹੱਥ ਨਾਲ ਵਰਕ ਹੋਇਆ ਹੋਇਆ।
ਹਾਂਜੀ, ਸਹੀ ਆ।
ਤੇ ਆਹ ਕੀ ਚੀਜ਼ ਆ? ਚੌਂਕੀ ਹੈ।
ਇਹ ਚੌਂਕੀ ਹੈ ਜੀ, ਜਿਹਤੇ ਪਹਿਲਾਂ ਬੁੜੀਆਂ ਬੈਠ ਕੇ ਰੋਟੀ ਬਣਾਉਂਦੀਆਂ ਹੁੰਦੀਆਂ
ਚੌਂਕੀ ਹੈ।
ਰੋਟੀ ਬਣਾਉਂਦੀਆਂ ਸੀ ਜੀ
ਸੀ।
ਅੱਛਾ,
ਪਿਛਲੇ ਟਾਈਮ 'ਚ।
ਇਹਨੇ
ਵੀ ਇਹਦੇ ਤੇ ਬੈਠ ਕੇ
ਇਹਦੇ ਤੇ
ਬੈਠਣ ਦੇ ਕੰਮ। ਹਾਂਜੀ
ਬੈਠਣ ਦਾ ਕੰਮ ਦਿੰਦੇ ਸੀ
ਚੌਂਕੜੀ ਮਾਰ ਕੇ ਬੈਠ ਕੇ, ਹਾਂਜੀ, ਉੱਥੇ
ਹਾਂਜੀ ਹਾਂਜੀ,
ਆਪਾਂ ਆਪਣੇ ਕੱਪੜੇ
ਹਾਂਜੀ ਹਾਂਜੀ।
ਰੋਟੀ ਬਣਾਉਂਦੀਆਂ ਸੀ।
ਵਗੈਰਾ ਖਰਾਬ ਨਾ।
ਜਿਵੇਂ ਅੱਜ ਕੱਲ੍ਹ ਫੱਟੀਆਂ ਨੇ, ਉਸ ਤਰ੍ਹਾਂ ਦਾ ਸੀ ਜੀ ਉਸ ਟਾਈਮ।
ਹਾਂਜੀ
ਹਾਂਜੀ, ਚੌਂਕੀ ਵੀ ਬਹੁਤ ਵਧੀਆ।
ਕਈ ਵਾਰੀ ਬਾਬੇ ਦੀ ਰੋਟੀ ਖਵਾਉਣੀ ਹੁੰਦੀ ਤੇ ਬਹਿ ਖਵਾ ਲਓ।
ਹਾਂਜੀ,
ਹਾਂਜੀ।
ਬਾਬੇ ਨੂੰ।
ਹਾਂ, ਇਹ ਬਾਬੇ ਦੀ ਰੋਟੀ ਖਵਾਉਣੇ ਆਪਾਂ ਕੋਈ ਘਰਾਂ 'ਚ ਆਦਾ
ਹਾਂਜੀ
ਆ ਤਾਂ ਟੇਪਾਂ ਨੇ।
ਹਾਂਜੀ।
ਤੇ ਆ
ਆ ਉੱਨੀ ਸੌ ਬੱਤੀ ਮਾਰਕ ਹੈ।
ਹਾਂਜੀ।
ਇਹ ਰੇਡੀਓ ਆ ਗਿਆ ਆਪਣੇ ਨਾ ਪਹਿਲਾਂ
ਹਾਂਜੀ।
ਤੇ ਆ ਆਪਣਾ ਟੈਲੀਫੋਨ, ਵੀਸੀਆਰ ਆ ਜਦੋਂ ਟੈਲੀਵਿਜ਼ਨ
ਹਾਂਜੀ।
ਟੈਲੀਵਿਜ਼ਨ।
ਆਇਆ ਹੈ।
ਠੀਕ ਤਾਂ ਇਹ ਆਹ ਚੀਜ਼ ਆ ਗਈ।
ਪੂਰਾ ਆ ਗਈ ਆ ਆ ਗਈ।
ਊਰਾ।
ਊਠ ਦੀ ਕਾਠੀ ਹੈ ਜੀ।
ਇਹ ਉਹ ਕਹਿੰਦੇ ਪਾਖੜਾ।
ਊਠ ਦੀ ਕਾਠੀ ਹੈ ਜੀ।
ਤੇ ਆਹ ਕੀ ਸਫਾਈ ਆਹ ਕੀ ਚੀਜ਼ ਆ?
ਕੀ ਹੈ ਇਹ? ਪਾਖੜਾ।
ਇਹ ਰੱਛ ਹੈ ਜੀ, ਜਿਹੜੀਆਂ ਪਹਿਲਾਂ ਦਰੀਆਂ ਨੂੰ ਬਣਾਉਂਦੇ ਹੁੰਦੇ ਸੀ, ਉਹਨਾਂ ਦਰੀਆਂ ਨੂੰ ਐਵੇਂ ਕਰਕੇ ਮਤਲਬ ਜੋ
ਲਾਣਾ ਵੀ ਕਹਿੰਦੇ, ਪਾਖੜਾ ਵੀ ਕਹਿੰਦੇ। ਨਾ ਨਾ, ਇਹ ਤਾਂ ਪਤਾ ਹੈ ਤਾਂ ਇਹ।
ਰਸ਼ ਹੈ ਜੀ। ਰਸ਼ ਕਹਿੰਦੇ
ਧਾਗਿਆਂ ਨੂੰ ਇਕੱਠਾ ਕਰਨ ਦੇ ਲਈ ਰਸ਼।
ਰਸ਼ ਕਹਿੰਦੇ ਨੇ ਜੀ।
ਰਸ਼।
ਹਾਂਜੀ।
ਹਾਂਜੀ।
ਅੱਛਾ, ਵੀ ਉਹਨੂੰ ਕਲਰ ਦੇਣ ਵਾਸਤੇ ਨਾ
ਹਾਂਜੀ।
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 ਸੂਤ ਨੂੰ, ਜੋ ਵੀ
ਹਾਂਜੀ।
ਹਾਂਜੀ ਹਾਂ।
ਸੂਤ ਆਪਾਂ ਘਰੇ ਕੋਈ ਵਰਤਦੇ ਲਿਆਉਂਦੇ।
ਇਹ ਪਹਿਲਾਂ ਹੁੰਦਾ ਸੀ ਲਾਹਾਂ ਕੋਲੇ ਕੇ ਮਾਰਦਾ
ਹਾਂ ਹਾਂ।
ਹਾਂਜੀ।
ਹਾਂਜੀ।
ਆਹ ਕੀ ਹੈ ਵੀ?
ਇਹ ਇਹੀ ਹੈ।
ਇਹ ਨਾਲ ਆਈ ਜਦੋਂ ਆਪਾਂ
ਨਾਲ ਦਰੀਆਂ
ਨਾਲ।
ਦਰੀਆਂ ਬੁਣਦੇ ਹਾਂ ਧਾਗੇ ਨੂੰ ਇੱਕ ਤੋਂ ਦੂਜੇ ਪਾਸੇ ਕਰਨ ਦੇ ਲਈ।
ਬੁਣਨ ਵਾਸਤੇ ਧਾਗਾ। ਹਾਂਜੀ।
ਅੱਛਾ, ਵੀ ਇਹਨੂੰ ਐਵੇਂ
ਹਾਂਜੀ।
ਹਾਂਜੀ, ਇੱਕ ਤੋਂ
ਮਾਰਦੇ ਸੀ ਨਾ।
ਮਾਰਦੇ ਸੀ।
ਦੂਜੇ ਪਾਸੇ ਲਈ। ਹਾਂ, ਤਾਂ ਪਤਾ ਹੀ ਆ ਚਰਖਾ ਇਹਦਾ ਦੱਸ ਹੁਣ ਮੈਨੂੰ ਨੀ
ਬਾਬੇ ਨੂੰ ਬਹੁਤ ਰੰਗ ਕਰਿਆ ਬਾਬੇ
ਇਹ ਤਾਂ ਪਤਾ ਹੀ ਹੈ ਚਰਖਾ।
ਅੱਗੇ ਪਿਆ।
ਆ ਗਿਆ ਚਰਖਾ।
ਨਿਉਲ।
ਨਿਉਲ ਹੈ ਜੀ, ਜਿਹੜੀ ਉਹ ਘੋੜੀ ਦੀ ਹੈ ਨਾ,
ਊਠ ਦੇ ਪੈਰਾਂ 'ਚ ਪਾਉਣ
ਊਠ
ਊਠ ਦੇ ਪੈਰਾਂ 'ਚ, ਊਠ
ਲਈ।
ਦੇ ਪੈਰਾਂ 'ਚ ਪਾਉਂਦੇ ਸੀ ਜੀ।
ਦੇ ਦੋਨੇ ਪੈਰਾਂ ਨੂੰ ਬੰਨਣ ਦੇ ਲਈ।
ਵੀ ਉਹ ਇੱਕ ਥਾਂ ਤੇ ਰੁਕਿਆ ਰਵੇ ਨਾ।
ਇੱਕ ਥਾਂ ਤੇ ਖੜਾ,
ਰੁਕਿਆ ਰਵੇ। ਹਾਂਜੀ।
ਹਾਂਜੀ।
ਬਸ ਉਹ ਖੜਾ ਹੋ ਸਕਦਾ ਸੀ ਪਰ ਉਹ ਤੁਰ ਫਿਰ ਨਹੀਂ ਸਕਦਾ ਸੀ।
ਪਾਲਾ ਪਾਲਾ ਉਹ ਡੰਡਾ ਮਾਰ ਦਿੰਦੇ। ਅੱਗੇ ਪਹਿਲਾਂ ਪਹਿਲਾਂ ਤੇ ਬੈਠ ਬੈਠ ਕੇ ਬਾਹਰ ਦੇ ਬਾਬੇ ਹੀ ਲੱਗਦਾ।
ਚਲੋ ਠੀਕ ਹੈ ਵੀਰੇ।